Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਫੇਰ ਦੁਬਾਰਾ ਪਹੁੰਚੇ ਹਾਂ ਸੇਮ ਨਾਲ ਬਲਵੰਡੇ ਵਾਲੇ ਤੇ, ਜਿੱਥੇ ਅੱਜ ਤਕਰੀਬਨ ਅੱਜ ਧਰਨਾ ਜਿਹੜਾ ਉਹ ਗਿਆਰ੍ਹਵੇਂ ਦਿਨ 'ਚ ਪਹੁੰਚ ਚੁੱਕਾ। ਸੋਮਵਾਰ ਦਾ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕੋਈ ਪ੍ਰਪੋਜ਼ਲ ਲੈ ਕੇ ਆਵਾਂਗੇ, ਪਰ ਅੱਜ ਤੱਕ ਜਿਹੜਾ ਹੁਣ ਤੱਕ ਜਿਹੜਾ ਉਹ ਕੋਈ ਮੈਸੇਜ ਨਹੀਂ ਆਇਆ, ਕੁਝ ਨਹੀਂ ਆਇਆ। ਤੇ ਉਹ ਵੇਖੋ ਲਾਈਵ ਤੇ ਕਿਸਾਨ ਜਿਹੜਾ ਸਰਕਾਰ ਦਾ ਵਿਰੋਧ ਕਰ ਰਹੇ ਨੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਏਕਤਾ, ਕਿਸਾਨ ਏਕਤਾ, ਪੰਜਾਬ ਸਰਕਾਰ। ਬਲਵੰਡੇ ਵਾਲੀ ਪੁਲੀ ਬਣਾ ਕੇ ਉਠਾਂਗੇ, ਬਲਵੰਡੇ ਵਾਲੀ ਪੁਲੀ ਬਣਾ ਕੇ ਉਠਾਂਗੇ, ਬਲਵੰਡੇ ਵਾਲੀ ਪੁਲੀ ਬਣਾ ਕੇ ਉਠਾਂਗੇ। ਪੰਜਾਬ ਸਰਕਾਰ, ਪੰਜਾਬ ਸਰਕਾਰ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ, ਪੰਜਾਬ ਸਰਕਾਰ।
ਇਹ ਜੋ ਸਿੱਟ ਸਿਆਪਾ ਹੋ ਰਿਹਾ, ਇਹ ਹਾਰ ਕੇ ਦੁਖੀ ਹੋ ਕੇ ਜਿਹੜੇ ਆ ਇਲਾਕੇ ਦੇ ਲੋਕ ਆ ਰਹੇ ਨੇ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਛੜਕ ਰਹੀ। ਤੇ ਚਾਹੀਦਾ ਸੀਗਾ ਕਿ ਕੋਈ ਨੁਮਾਇੰਦਾ ਆਣ ਕੇ ਤੇ ਇਹਨਾਂ ਕਿਸਾਨਾਂ ਦੀ ਗੱਲ ਸੁਣਦਾ। ਸੋਮਵਾਰ ਦਾ ਟਾਈਮ ਦਿੱਤਾ ਸੀ, ਪਰ ਹਜੇ ਤੱਕ ਕੋਈ ਵੀ ਨੁਮਾਇੰਦਾ ਪੰਜਾਬ ਸਰਕਾਰ ਦਾ ਕੋਈ ਨਹੀਂ ਇਹਨਾਂ ਕੋਲ ਆਇਆ। ਹੁਣ ਇਹਨਾਂ ਕਿਸਾਨਾਂ ਨਾਲ ਅਸੀਂ ਗੱਲ ਕਰਾਂਗੇ ਕਰਨਗੇ।
ਧਰਨਾ ਗਿਆਰ੍ਹਵੇਂ ਦਿਨ ਪਹੁੰਚ ਗਿਆ ਵਾ ਤੇ ਜੋ ਤੁਹਾਨੂੰ ਵਾਅਦਾ ਕੀਤਾ ਸੀ ਉਹਨਾਂ ਨੇ
ਗੱਲ ਬੜੀ ਹਾਸੋਹੀਣੀ ਜਿਹੀ ਲੱਗਣ ਦੀ ਆ ਵੀ ਕੰਮ ਦਾ ਕਿਸਾਨਾਂ ਅੜਿਆ ਹੋਇਆ ਦੇ ਨਾਲ ਦੇ ਨਾਲ ਇਹ ਇਹਨਾਂ ਨੇ ਪ੍ਰਸ਼ਾਸਨ ਡੀਸੀ ਤੱਕ, ਐਸਡੀਐਮ ਸਾਹਿਬ ਤੱਕ ਦਰਖਾਸਤਾਂ ਮੰਗ ਕੇ ਦੇ ਚੁੱਕੇ ਆ, ਪਰੰਤੂ ਪਤਾ ਨਹੀਂ ਉਹਨਾਂ ਨੇ ਉਹ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਉਹ ਡਸਟਬਿਨ ਸੁੱਟ ਆ, ਪਰ ਸਾਡੇ ਨਾਲ ਕੋਈ ਸੁਣਵਾਈ ਨਹੀਂ ਹੋਈ। ਸਭ ਤੋਂ ਵੱਡੀ ਹੈਰਾਨਗੀ ਵਾਲੀ ਗੱਲ ਹੈ ਕਿ ਡੀਸੀ ਸਾਹਿਬ ਨੂੰ ਹੁਣ ਬੰਦੇ ਮਿਲੇ ਜਾ ਕੇ ਤੇ ਡੀਸੀ ਸਾਹਿਬ ਕਹਿੰਦੇ ਮੈਨੂੰ ਤੇ ਇਸ ਮਸਲੇ ਦਾ ਪਤਾ ਹੀ ਨਹੀਂ। ਕਿੱਡੀ ਹੈਰਾਨਗੀ ਵਾਲੀ ਆ, ਜ਼ਿਲ੍ਹੇ ਦਾ ਮਾਲਕ ਹੋਵੇ ਉਹਨੂੰ ਅਜੇ ਪਤਾ ਹੀ ਨਾ ਹੋਵੇ ਪਿਛਲੀਆਂ ਸਾਡੀਆਂ ਦਰਖਾਸਤਾਂ ਕਿੱਧਰ ਗਈਆਂ। ਇਸ ਕਰਕੇ ਸਾਨੂੰ ਬੜੀ ਸ਼ਰਮ ਆ ਰਹੀ ਆ ਤੇ ਦੁੱਖ ਹੋ ਰਿਹਾ ਕਿ ਸਾਡੇ ਅਧਿਕਾਰੀ ਕਿੱਦਾਂ ਦੇ ਹੈਗੇ, ਜਿਹੜੇ ਉੱਚ ਅਧਿਕਾਰੀ ਜਿਹੜੇ ਜ਼ਿਲ੍ਹੇ ਦੇ ਮਾਲਕ ਵਾ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ। ਪਤਾ ਨਹੀਂ ਡੀਸੀ ਬਦਲ ਗਏ, ਉਹ ਸਾਡੀਆਂ ਦਰਖਾਸਤਾਂ ਕਿੱਥੇ ਸੁੱਟ ਗਏ। ਪਰ ਜੇ ਡੀਸੀ ਬਦਲ ਗਏ, ਸਰਕਾਰ ਤਾਂ ਨਹੀਂ ਬਦਲਦੀ, ਸਰਕਾਰ ਤਾਂ ਭਗਵੰਤ ਮਾਨ ਦੀ ਹੈ। ਸਾਡੇ ਇਲਾਕੇ ਦੇ ਨੇਤਾ ਸਾਡੇ ਜਿਹੜੇ ਆ ਸੇਖਵਾਂ ਸਾਹਿਬ, ਜਗਰੂਪ ਸੇਖਵਾਂ, ਉਹ ਹਲਕੇ ਦਾ ਇੰਚਾਰਜ ਨੇ, ਐਸੇ ਜ਼ਿੰਮੇਵਾਰ ਉਹ ਨੇ, ਬਿਲਕੁਲ ਸਰਕਾਰ ਉਹ ਨਵਾਂ ਬੰਦਾ ਉਹਨੇ ਪਾਇਆ, ਸਾਡੇ ਐਮਐਲਏ ਆ, ਪਰੰਤੂ ਸਰਕਾਰ
ਪਰ ਉਹਨਾਂ ਨੇ ਜਿਹੜੇ ਜਿਹੜੇ ਤੁਹਾਡੇ ਪੰਚਾਇਤ ਮੰਤਰੀ ਆ, ਉਹਨਾਂ ਨਾਲ ਉਹ ਮਿਲ ਕੇ ਤੇ ਪੀਡਬਲਯੂਡੀ ਮਹਿਕਮੇ ਦੇ ਜਿਹੜੇ ਹੈਗੇ ਤੁਹਾਡੇ ਹਰਭਜਨ ਸਿੰਘ।
ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਸਾਨੂੰ ਵੀ ਮੈਸੇਜ ਕੀਤੀ ਆ ਕਿ ਦੋ ਕਰੋੜ ਤੇ ਤੀਹ ਲੱਖ ਰੁਪਏ ਦਾ ਇਹਦਾ ਜਿਹੜੀ ਪ੍ਰਪੋਜ਼ਲ ਆ, ਉਹਨਾਂ ਨੇ ਜਿਹੜੀ ਬਣਾ ਕੇ ਭੇਜੀ ਆ। ਜਦੋਂ ਪਾਸ ਹੋ ਜਾਏਗੀ, ਉਹਨਾਂ ਸੋਮਵਾਰ ਦਾ ਤੁਹਾਨੂੰ ਅਲਟੀਮੇਟਮ ਦਿੱਤਾ ਹੈ ਕਿ ਫਿਰ ਉਸ ਤੋਂ ਬਾਅਦ ਤੁਹਾਡਾ ਧਰਨਾ ਜਿਹੜਾ ਉਠਾ ਦਿੱਤਾ ਜਾਏਗਾ। ਪਰ ਤੁਹਾਨੂੰ ਅਜੇ ਤੱਕ ਉਹਦੀ ਕੋਈ ਇਨਫੋਰਮੇਸ਼ਨ ਨਹੀਂ ਆਈ, ਨਾ ਤੁਹਾਨੂੰ ਕੋਈ ਉਹਦਾ ਮੈਸੇਜ ਆਇਆ।
ਅਸੀਂ ਮੈਂ ਜਦੋਂ ਤੋਂ ਉਹ ਵੀ ਕਹਿੰਦੇ ਕਿ ਸਾਨੂੰ ਕੋਈ ਮੈਸੇਜ ਮਿਲਿਆ ਸੀਗਾ ਕਿ ਗੁਰੂ ਸਿੰਘ ਸਾਹਿਬ ਆਪ ਚੰਡੀਗੜ੍ਹ ਗਏ ਹੋਏ ਨੇ, ਉਹਨਾਂ ਦਾ ਸਾਡੇ ਕੋਲ ਸਾਡੀ ਤਰੀਕ ਤੇ ਜਾ ਕੇ ਗਏ ਸੀਗੇ। ਮੈਂ ਉਹਨਾਂ ਕੋਲ ਬੜੀ ਦਾ ਪਾਸ ਕਰਵਾ ਕੇ ਬੁਲਾਂਗਾ। ਅਸੀਂ ਬਹੁਤ ਇਹ ਸੁਨੇਹਾ ਮਿਲਿਆ ਕਿ ਸਾਡਾ ਜਿਹੜਾ ਮੈਸੇਜ ਆ, ਤੁਹਾਨੂੰ ਸੋਮਵਾਰ ਤੱਕ ਕੋਈ ਨਾ ਕੋਈ ਪੋਜ਼ਿਟਿਵ ਆਏਗਾ। ਅੱਜ ਸੋਮਵਾਰ ਹੈ, ਅੱਜ ਅਸੀਂ ਉਹਨਾਂ ਦਾ ਮੈਸੇਜ ਉਡੀਕ ਰਹੇ ਹਾਂ। ਅਸੀਂ ਕੋਈ ਬਹੁਤਾ ਵੱਡਾ ਸੰਘਰਸ਼ ਨਹੀਂ ਉਡੀਕਣਾ ਚਾਹੁੰਦੇ। ਅਸੀਂ ਨਹੀਂ ਚਾਹੁੰਦੇ ਕਿ ਅਫਸਰ ਪਰੇਸ਼ਾਨ ਹੋਣ, ਸਰਕਾਰ ਪਰੇਸ਼ਾਨ ਹੋਵੇ ਜਾਂ ਸਰਕਾਰ ਦੀ ਹੋਵੇ। ਅਸੀਂ ਤਾਂ ਆਪਣਾ ਰੋਣਾ ਰੋਣ ਆ, ਬਰਸਾਤ ਸਿਰ ਤੇ ਖੜੀ ਆ। ਜੇ ਦੋ ਹਜ਼ਾਰ ਕੱਲ੍ਹ ਦੀ ਹਵਾ ਤੇ ਪੈ ਗਈਆਂ, ਉਹਨਾਂ ਪੂਰੀ ਦਾ ਕਰਾਂਗਾ ਬੰਦ ਹੋ ਗਿਆ ਤੇ ਸਾਡੇ ਹੱਥ ਜਿਹੜੇ ਬਿਲਕੁਲ ਜਾਣੇ ਆ। ਪਰ ਇਹ ਕਿਸੇ ਮੌਕੇ ਜਾ ਕੇ ਦੇਖਣ ਕੋਈ ਠੀਕ ਨਹੀਂ। ਕੋਈ ਤਾਂ ਲੋਕਾਂ ਸਰਕਾਰ ਦੇ ਨਾਰਾਜ਼ਗੀ ਹੈ, ਸਾਨੂੰ ਦੁੱਖ ਵੀ ਆ।
ਤੁਹਾਨੂੰ ਉਹਨਾਂ ਨੇ ਗਿਆਰਾਂ ਤਰੀਕ ਦਾ ਦਿੱਤਾ ਸੀ ਟਾਈਮ, ਉਹਦੇ ਤੋਂ ਬਾਅਦ ਵਿੱਚ ਹੁਣ ਦੀ ਜਿਹੜੀ ਅਗਲੀ ਤੁਹਾਡੀ ਆ ਕਾਰਵਾਈ ਹੋਊਗੀ?
ਅੱਜ ਅਸੀਂ ਕੱਲ੍ਹ ਆਪਣੀ ਮੀਟਿੰਗ ਸੱਦ ਕੇ ਇਹਦੇ ਬਾਰੇ ਫੈਸਲਾ ਕਰਾਂਗੇ। ਇਲਾਕੇ ਦੇ ਲੋਕਾਂ ਦੇ ਸੁਝਾਅ ਲਵਾਂਗੇ, ਉਸ ਤੋਂ ਬਾਅਦ ਇਹ ਫੈਸਲਾ ਕਰਾਂਗੇ ਕਿ ਅਸੀਂ ਅਗਲਾ ਵੱਡਾ ਐਕਸ਼ਨ ਕੀ ਕਰਨਾ। ਸਾਡੇ ਮਨ 'ਚ ਆ ਕਿ ਜਦੋਂ ਕੱਲ੍ਹ ਤੱਕ ਕੋਈ ਪੋਜ਼ਿਟਿਵ ਰਿਸਪਾਂਸ ਨਾ ਮਿਲਿਆ, ਅਸੀਂ ਉਹ ਵੱਡਾ ਐਕਸ਼ਨ ਕਰਾਂਗੇ।
ਝੰਡਾ ਮਾਰਚ ਦੀ ਕੋਈ ਕੋਈ ਤਰੀਕ ਲਿਖੀ ਅਜੇ?
ਅੱਜ ਸਾਡੇ ਮਨ 'ਚ ਸੀਗਾ ਕਿ ਜੋ ਸਾਡੀ ਕਮੇਟੀ ਪਾਸ ਕਰੇਗਾ, ਤੁਹਾਨੂੰ ਫਿਰ ਪਾਸ ਕਰੇਗਾ, ਉਹ ਦੇਖਾਂਗੇ।
ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਬਹੁਤ ਵਾਰੀ ਕਿਹਾ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਲਵੰਡੇ ਵਾਲੀ ਪੁਲੀ ਬਣਾ ਕੇ ਉਠਾਂਗੇ, ਬਲਵੰਡੇ ਵਾਲੀ ਪੁਲੀ ਬਣਾ ਕੇ ਉਠਾਂਗੇ।
ਇਸ ਇਹ ਸਨ ਕਿਸਾਨ ਜਿਨ੍ਹਾਂ ਨੇ ਆਪਣੀਆਂ ਮੰਗਾਂ ਦੱਸੀਆਂ। ਇਹਨਾਂ ਨੇ ਦੱਸਿਆ ਕਿ ਹਜੇ ਤੱਕ ਜਿਹੜੇ ਆ ਡੀਸੀ ਨੂੰ ਇਸ ਪੁਲ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਸਾਰਿਆਂ ਨੂੰ ਚਾਹੀਦਾ ਕਿ ਇਹਦੇ ਨਾਲ ਕਿਸਾਨਾਂ ਦਾ ਸਾਥ ਦਿਓ ਤਾਂ ਜੇ ਪੁਲੀ ਨੂੰ ਬਣਾਇਆ ਜਾ ਸਕੇ। ਇਹ ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।